ਵਿਆਹ ਵਾਲੀ ਕੁੜੀ ਨੇ ਬੋਲਦੀ ਨਹੀਂ ਹੁੰਦੀ। ਮੂੰਹ ਬੰਦ, ਮੂੰਹ ਬੰਦ।
ਹੈ? ਤੁਹਾਨੂੰ ਲੱਗਦਾ ਹੈ ਕਿ ਮੇਰਾ ਵਿਆਹ ਤੋਂ ਪਹਿਲਾਂ, ਵਿਆਹ ਵਾਲੇ ਦਿਨ, ਵਿਆਹ ਤੋਂ ਬਾਅਦ ਮੂੰਹ ਬੰਦ ਹੋ ਜਾਏਗਾ?
ਉਹ ਤਾਂ ਕਦੀ ਨਹੀਂ ਹੋਣਾ, ਪਰ ਤੂੰ ਬੰਦ ਕਰਨਾ ਹੈ। ਕਦੀ ਵੀ ਨਹੀਂ। ਬੰਦ ਕਰਨਾ ਹੈ ਨਾ ਜੀਵਨ ਕਾ ਬੰਦ ਕਰ, ਇਹਨੇ ਕਹਾ ਬੰਦ ਕਰ।
ਮੇਰਾ ਮੂੰਹ ਬੰਦ ਹੋ ਗਿਆ ਨਾ ਜਿੱਦਨ, ਉਦਣ ਇਹ ਦੁਨੀਆ ਦਾ ਆਖਰੀ ਦਿਨ ਹੋਣਾ।
ਐਂ ਹੀ ਵੱਟ ਜਾਣੀ ਹੈ ਦੁਨੀਆ, ਦੁਨੀਆ ਵੱਲ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel ਦੇ ਵਿੱਚ। ਸਨੇਹਾ ਕਤਿਆਲ ਨੂੰ ਤੁਸੀਂ ਸਾਰੇ ਜਾਣਦੇ ਹੋਵੋਗੇ, ਜੋ ਕਿ ਸੋਸ਼ਲ ਮੀਡੀਆ ਇਨਫਲੂਐਂਸਰ, ਅਤੇ ਜਦੋਂ ਗਗਨ ਲਾਲੀ ਨਾਲ ਸਨੇਹਾ ਕਤਿਆਲ ਦਾ ਵਿਆਹ ਹੋਇਆ ਸੀ, ਉਦੋਂ ਹੀ ਸਾਰਿਆਂ ਨੇ ਸਨੇਹਾ ਕਤਿਆਲ ਨੂੰ ਜਾਣਨਾ ਸ਼ੁਰੂ ਕੀਤਾ ਸੀ। ਕੁਝ ਦਿਨਾਂ ਤੋਂ ਸਨੇਹਾ ਕਤਿਆਲ ਇਹ ਕਹਿੰਦੀ ਪਈ ਸੀ ਕਿ ਉਹ ਜਲਦੀ ਹੀ ਦੂਜਾ ਵਿਆਹ ਕਰਵਾਉਣ ਜਾ ਰਹੀ ਹੈ ਅਤੇ ਅੱਜ ਉਹਦੀ ਹਲਦੀ ਅਤੇ ਮਹਿੰਦੀ ਸੈਰਮਨੀ ਹੈ। ਪਰ ਤੁਹਾਨੂੰ ਦੱਸ ਦਈਏ ਕਿ ਐਦਾਂ ਦਾ ਕੁਝ ਵੀ ਨਹੀਂ ਆ। ਅੱਜ ਸਨੇਹਾ ਕਤਿਆਲ ਦੇ ਮਮ ਡੈਡ ਦੀ ਹਲਦੀ ਅਤੇ ਮਹਿੰਦੀ ਸੈਰਮਨੀ। ਸਨੇਹਾ ਕਤਿਆਲ ਨੂੰ ਚਾਹਣ ਵਾਲੇ ਬਹੁਤ ਜ਼ਿਆਦਾ ਨਾਰਾਜ਼ ਹੋ ਚੁੱਕੇ ਨੇ ਸਨੇਹਾ ਤੋਂ, ਕਿਉਂਕਿ ਸਨੇਹਾ ਨੇ ਉਹਨਾਂ ਨੂੰ ਝੂਠ ਬੋਲਿਆ ਹੈ ਕਿ ਉਹ ਦੂਜਾ ਵਿਆਹ ਕਰਵਾਉਣ ਜਾ ਰਹੀ ਹੈ। ਬਾਕੀ ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ, ਕਮੈਂਟ ਕਰਕੇ ਜ਼ਰੂਰ ਦੱਸਣਾ।
ਡੈਡੀ ਨੂੰ ਵੀ ਖਿੱਚ ਲਿਆਈ, ਡੈਡੀ ਨੂੰ ਵੀ ਖਿੱਚ ਲਿਆਈ, ਡੈਡੀ ਨੂੰ ਵੀ ਖਿੱਚ ਲਿਆਈ, ਡੈਡੀ ਨੂੰ ਵੀ ਖਿੱਚ ਲਿਆਈ। ਨੱਚਦੀ ਏ ਜਦ ਬੋਲੀ ਪਾਈ, ਨੱਚਦੀ ਏ ਜਦ ਬੋਲੀ ਪਾਈ, ਨੱਚਦੀ ਏ ਜਦ ਬੋਲੀ ਪਾਈ, ਓਏ ਨੱਚਦੀ ਜਦ ਬੋਲੀ ਪਾਈ, ਧਰਤੀ ਦਿੱਤੀ ਹਲਾ, ਧਰਤੀ ਦਿੱਤੀ ਹਲਾ ਕੁੜੀ ਦੀ ਮੰਮੀ ਨੂੰ।